ਗੁਰਦਾਸਪੁਰ ਦੀ ਬਟਾਲਾ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਹੋਟਲ ਦੇ ਵਿੱਚ ਪਹੁੰਚੀ ਅਤੇ ਹੋਟਲ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ ਗਿਆ ਹੈ। ਪੁਲਿਸ ਅਨੁਸਾਰ ਇੱਥੇ ਇੱਕ ਵੱਡੇ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਚੱਲ ਰਿਹਾ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਪੁਲਿਸ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਹੈਰੋਇਨ ਦੀ ਇੱਕ ਖੇਪ ਬਰਾਮਦ ਹੋਈ ਸੀ। ਇਸ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਇੱਥੇ ਪਹੁੰਚ ਕੇ ਜਾਇਦਾਦ ਨੂੰ ਜ਼ਬਤ ਕਰ ਲਿਆ। ਉੱਥੇ ਹੀ ਹੋਟਲ ਨੂੰ ਲੀਜ਼ ਉੱਤੇ ਲੈਣ ਵਾਲੇ ਵਿਅਕਤੀ ਨੇ ਪੁਲਿਸ ਦੀ ਇਸ ਕਾਰਵਾਈ ਦਾ ਡਟ ਕੇ ਵਿਰੋਧ ਕੀਤਾ ਹੈ। ਇਸ ਮੌਕੇ ਤੇ ਸੀਨੀਅਰ ਪੁਲਿਸ ਅਧਿਕਾਰੀ ਹਰੀਸ਼ ਬਹਿਲ ਨੇ ਇਸ ਪੂਰੇ ਮਾਮਲੇ ਉੱਤੇ ਵੱਡੇ ਖੁਲਾਸੇ ਕਰਦਿਆਂ ਹੋਇਆਂ ਸੁਣੋ ਕੀ ਕਿਹਾ।
ਨਸ਼ੇ ਦੇ ਵਿਰੁੱਧ ਸਾਡੇ ਮਾਣਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਅ, ਕੰਮ ਕਰਦੇ ਹੋਏ, ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਔਰ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ, ਬਾਰਡਰ ਰੇਂਜ ਦੇ ਡੀਆਈਜੀ ਸਾਹਿਬ ਸਾਡੇ ਸਤਿੰਦਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਅਸੀਂ ਇੱਕ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਸੌ ਦਸ number F I R lodge ਕੀਤੀ ਸੀਗੀ ਇੱਕੀ ਨੌਂ ਦੋ ਹਜ਼ਾਰ ਚੌਵੀ ਨੂੰ। ਉਹਦੇ ਤਹਿਤ ਟੋਟਲ ਉਹ 'ਚ ਤੇਈ ਮੁਲਜ਼ਮ ਹੈ, ਜਿਸ 'ਚੋਂ ਤੇਰਾਂ ਅਰੈਸਟ ਕਰ ਚੁੱਕੇ ਹਾਂ ਅਸੀਂ। ਉਹਦੇ ਤਹਿਤ ਅਸੀਂ ਉਹਨਾਂ ਤੋਂ ਇਨੀਸ਼ੀਅਲੀ ਦੋ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੇ ਅਸੀਂ ਉਹ ਰਿਕਵਰੀ ਕੀਤੀ ਸੀ ਔਰ ਮੌਕੇ ਤੇ ਤਿੰਨ ਬੰਦੇ ਫੜੇ ਵੀ ਸੀਗੇ। ਉਹਨਾਂ ਤੋਂ ਅੱਗੇ ਪੁੱਛਗਿੱਛ ਕਰਦੇ ਹੋਏ ਕਿ ਉਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਸੀ ਤੇ ਜਿੱਥੋਂ ਕਿ ਇਹ ਸਾਰਾ ਡਰੋਨ ਦੇ ਜ਼ਰੀਏ, ਡਰੋਨ ਵੀ ਰਿਕਵਰ ਕੀਤਾ ਸੀਗਾ, ਡਰੋਨ ਦੇ ਜ਼ਰੀਏ ਸਾਰਾ ਉੱਥੋਂ ਕਨਸਾਈਨਮੈਂਟਸ ਮੰਗਾਉਂਦੇ ਸੀਗੇ ਤੇ ਉਹਦੇ ਤਹਿਤ ਹੀ ਔਰ ਉਹ ਜਿਹੜੇ ਜਿੰਨੇ ਬੰਦੇ ਹੈਗੇ ਸੀ, ਉਹਨਾਂ ਚੋਂ ਉਹ ਆ ਕੇ ਇਸੇ ਹੋਟਲ ਦੇ ਵਿੱਚ ਠਹਿਰਦੇ ਹੁੰਦੇ ਸੀਗੇ। ਇੱਥੋਂ ਦਾ ਇੱਕ ਸੌ ਤਿੰਨ ਨੰਬਰ ਕਮਰਾ ਸਮਝ ਲਓ ਕਿ ਇੱਕ ਨਸ਼ਾ ਤਸਕਰੀ ਦਾ ਅੱਡਾ ਬਣ ਚੁੱਕਾ ਹੋਇਆ ਸੀਗਾ। ਇੱਥੋਂ ਦੇ ਜਿਹੜੇ ਮਾ- ਮਾਲਕ, ਲੀਜ਼ ਵਾਲੇ ਜਾਂ ਹੋਰ ਵੀ ਬੰਦੇ, ਉਹ ਸਾਰੇ ਮੈਨੇਜਰ ਇਹਨਾਂ ਨਾਲ ਰਲੇ ਹੋਏ ਸੀਗੇ। ਇਹਨਾਂ ਕੋਲ ਵੱਧ ਪੈਸੇ ਲੈਂਦੇ ਸੀਗੇ ਔਰ ਵਿਦਆਊਟ ਐਨੀ ਐਂਟਰੀ, ਉਹਨਾਂ ਕੋਲ ਕੋਈ ਉਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਸੀ ਲੈਂਦੇ, ਕੋਈ ਆਈਡੀ ਨਹੀਂ ਸੀ ਲੈਂਦੇ ਔਰ ਉਹਦੇ ਤਹਿਤ ਇਹ ਉਹਨਾਂ ਨੂੰ ਕਮਰੇ ਦੇ ਦਿੰਦੇ ਸੀ ਤੇ ਇੱਥੇ ਬੈਠ ਕੇ ਸਾਰੀ ਸੌਦੇਬਾਜ਼ੀ ਉਹਨਾਂ ਦੀ ਹੁੰਦੀ ਸੀਗੀ। ਇੱਥੋਂ ਹੀ ਅੱਗੇ ਕਨਸਾਈਨਮੈਂਟ ਉਹ ਅੱਗੇ ਸਪਲਾਈ ਕਰਨ ਦੀਆਂ ਯੋਜਨਾਵਾਂ ਬਣਾਉਂਦੇ ਸੀਗੇ ਤੇ ਅ, ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈ, ਉਹਨਾਂ ਨਾਲ ਵੀ ਇਹਨਾਂ ਦਾ ਕੰਟੈਕਟ ਰਹਿੰਦਾ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਤੇ ਇਹਦੇ ਤਹਿਤ ਹੀ ਹੁਣ ਐਨਡੀਪੀਐਸ ਦੇ ਕੇਸ ਦੇ ਵਿੱਚ ਹੀ ਅੱਗੇ ਅਸੀਂ ਫਰਦਰ ਕਾਰਵਾਈ ਕਰਦੇ ਹੋਏ ਸੈਕਸ਼ਨ ਅਠਾਹਠ ਐਫ ਦੇ ਵਿੱਚ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਹੈ ਐਨਡੀਪੀਐਸ, ਉਹ ਦਿੱਲੀ ਤੋਂ ਅਸੀਂ ਉਹਨਾਂ ਦੇ ਫ੍ਰੀਜ਼ਿੰਗ, ਅੱਜ ਹੋਟਲ ਦੇ ਫ੍ਰੀਜ਼ਿੰਗ ਆਰਡਰ ਲੈ ਕੇ ਆਏ ਆ। ਅੱਜ ਉਹਦੀ ਫ੍ਰੀਜ਼ਿੰਗ ਆਰਡਰ ਦੀ ਸਰਵਿਸ ਲਈ ਆਏ ਆ ਅਸੀਂ।
ਸਰ, ਕਿੰਨੇ ਸਮੇਂ ਤੋਂ ਇਹ ਨਸ਼ਾ ਤਸਕਰ ਸੀਗੇ, ਇਸ ਹੋਟਲ ਦਾ ਸਰ ਇਸਤੇਮਾਲ ਕਰਦੇ ਸੀਗੇ?
ਦੇਖੋ, ਤੁਹਾਨੂੰ ਦੱਸਿਆ ਵੀ ਇੱਕੀ ਨੌਂ ਦੋ ਹਜ਼ਾਰ ਚੌਵੀ ਨੂੰ ਅਸੀਂ ਕੇਸ ਰਜਿਸਟਰਡ ਕੀਤਾ ਸੀਗਾ ਤੇ ਉਦੋਂ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਤੋਂ ਲੈ ਕੇ ਹੀ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਹੁਣ ਬੰਦੇ ਸਾਡੇ ਕੋਲ ਫੜੇ ਗਏ ਸੀ।
ਕਿਹੜੇ ਕਿਹੜੇ ਬੰਦੇ ਜਿਹੜੇ ਇੱਥੇ ਫੜੇ ਗਏ?
ਇਹਦੇ ਵਿੱਚ ਇੱਕ ਪਹਿਲਾਂ ਇਹਨਾਂ ਦੇ ਦੋ ਮੈਨੇਜਰ ਵਿਸ਼ਨੂੰ ਤੇ ਵਿਸ਼ਾਲ ਹੈਗੇ ਸੀਗੇ, ਉਹ ਹੈਗੇ ਸੀ। ਇੱਕ ਸੰਜੇ ਇਹਨਾਂ ਦਾ ਹੈਗਾ ਜਿਹਨੇ ਲੀਜ਼ ਤੇ ਹੋਟਲ ਲਿਆ ਸੀਗਾ, ਉਹ ਵੀ ਅਕਿਊਜ਼ਡ ਹੈ। ਜਿਹੜਾ ਮਾਲਕ ਇਹਦਾ ਬਲਵੀਰ ਸਿੰਘ ਹੈ, ਉਹ ਵੀ ਅਕਿਊਜ਼ਡ ਹੈ, ਉਹਦੇ- ਉਹ ਵੀ ਫੜੇ ਗਏ।
ਜੰਮੂ ਦਾ ਮਾਲਕ ਸਜਾਰਾ ਜਿਹਨੇ ਲੀਜ਼ ਹੋਟਲ ਲਿੱਤਾ?
ਹਾਂਜੀ ਹਾਂਜੀ ਉਹ ਸੰਜੇ ਜੰਮੂ ਦਾ ਸੀ।
ਮੈਂ ਹੋਟਲ ਦੋ ਹਜ਼ਾਰ ਬਾਈ ਚ ਪੱਚੀ ਫਰਵਰੀ ਪੱਕੇ ਕਿਰਾਏਨਾਮੇ ਨਾਲ ਸੰਦੀਪ ਕੁਮਾਰ ਪੁੱਤਰ ਛੱਜੂ ਰਾਮ ਨੂੰ ਕਿਰਾਏ ਤੇ ਦਿੱਤਾ ਸੀ।
ਉਹ ਵੀ ਤੁਹਾਨੂੰ ਡਾਕੂਮੈਂਟ?
ਠੀਕ ਹੈ, ਸਾਰਾ ਮੇਰੇ ਕੋਲ ਡਾਕੂਮੈਂਟ ਪਏ ਨੇ, ਸਾਰੇ ਡਾਕੂਮੈਂਟ। ਮੈਂ ਅੱਜ ਤੋਂ ਮਤਲਬ ਕਿ ਜ- ਤਕ- ਤਕਰੀਬਨ ਚਾਰ ਮਹੀਨੇ ਤੰਗ ਹੋ ਗਏ ਆ।
ਤਿੰਨ ਮਹੀਨੇ, ਚਾਰ ਮਹੀਨੇ ਹੋ ਗਏ ਨੇ। ਜਦੋਂ ਦਾ ਇਹਨਾਂ ਨੇ
ਮੈਨੂੰ ਇਹਨੇ ਮੈਨੂੰ ਐਸਐਸਪੀ ਸਾਹਿਬ ਨੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਉਹਨੇ ਖੂਨ ਦੇ ਅਥਰੂ ਰਵਾਏ ਆ। ਬਿਲਕੁਲ ਚਾਰ ਮਹੀਨੇ ਮੈਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ। ਮੈਂ ਜਦ ਤੱਕ ਹੋਟਲ ਇੱਕ ਕਿਰਾਏ ਤੇ ਦਿੱਤਾ ਹੋਇਆ ਵਾ, ਤੇ ਮੈਨੂੰ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ ਹੈਗਾ? ਤੁਹਾਡਾ ਇੱਕ ਮਾਲ ਹੈ ਅਤੇ ਅੰਮ੍ਰਿਤਸਰ ਚ ਇੱਕ ਮਾਲ ਹੈ, ਉਹ ਚ ਸੌ ਦੁਕਾਨ ਹੈ।
ਪਰ ਜੇਕਰ ਅਸੀਂ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਤਸਕਰ ਰਹਿ ਕੇ ਗਏ ਨੇ, ਉਹਨਾਂ ਦਾ ਤੁਸੀਂ ਆਈਡੀ ਨਹੀਂ ਲਾਈ ਜੀ।
ਮੈਂ ਤੁਹਾਨੂੰ ਉਹੀ ਇੱਕ ਬੇਨਤੀ ਕਰਦਾ ਪਿਆ, ਇੱਕ ਮਾਲ ਹੈ, ਮਾਲ ਦੇ ਵਿੱਚ ਸੌ ਦੁਕਾਨ ਹੈ ਜੀ, ਉਹਦੇ ਵਿੱਚ ਕੋਈ ਗੈਂਗਸਟਰ ਸ਼ਾਪਿੰਗ ਕਰਨ ਚੱਲ ਜਾਂਦਾ, ਤੁਸੀਂ ਮਾਲ ਦੇ ਮਾਲਕ ਨੂੰ ਫੜ ਲੋਗੇ ਜੀ? ਮੇਰਾ ਕੀ ਲੈਣਾ ਦੇਣਾ? ਤੁਸੀਂ ਕਰਨਾ ਹੈ ਜੇ ਕਾਰਵਾਈ ਕਰਨੀ ਹੈ, ਇੱਕ ਲੀਜ਼ਰ ਨਾ ਕਰੋ ਮੇਰੇ। ਮੈਂ ਲੀਜ਼ਰ ਜਿਹਨੂੰ ਦਿੱਤਾ, ਮੇਰੇ ਕੋਲ ਪੱਕਾ ਕਿਰਾਏਨਾਮਾ।
ਉਹ ਉਹ ਕਹਿੰਦੇ ਨੇ ਕਿ ਜੇਕਰ
ਮੈਨੂੰ ਕੋਈ ਨੋਟਿਸ ਨਹੀਂ ਆਇਆ ਜੀ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ।
ਸਰ, ਜਿਸ ਤਰ੍ਹਾਂ ਤੁਸੀਂ ਸੋਲ
ਮੈਨੂੰ ਸਿੱਧਾ ਮੇਰਾ ਪਰਚੇ ਦੇ ਵਿੱਚ ਨਾਮ ਪਾਇਆ ਗਿਆ, ਝੂਠਾ ਬੇਬੁਨਿਆਦ ਨਾਮ ਪਾਇਆ ਗਿਆ। ਕੋਈ ਇਹ ਚ ਲੈਣਾ ਨਹੀਂ। ਮੈਂ ਕੋ- ਆਪਣਾ ਸਤਾਈ ਅਕਤੂਬਰ ਦੀ ਗੱਲ ਹੈ, ਮੈਂ ਚਾਰ ਪੰਜ ਦਿਨ ਲਗਾਤਾਰ ਲਗਾਤਾਰ ਹੀ ਵੀਹ ਵੀਹ ਜਣੇ ਹੋਟਲ
ਬਾਅਦ ਚੋਂ ਨਾਂ ਐਡ ਕੀਤਾ, ਬਾਅਦ ਚੋਂ ਨਾਂ ਐਡ ਕੀਤਾ।
ਤੇ ਉਸ ਤੋਂ ਬਾਅਦ ਕਿੰਨੀ ਵਾਰੀ ਗਏ ਆ?
ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਆਪਾਂ ਉੱਥੇ ਜਾਂਦੇ ਰਹੇ ਆ ਬਟਾਲੇ ਐਸਐਸਪੀ ਸਾਹਿਬ ਨੂੰ ਮਿਲਣ।
ਪੰਦਰਾਂ ਸੋਲਾਂ ਵਾਰੀ ਹੋ ਗਏ। ਪੰਦਰਾਂ ਸੋਲਾਂ ਵਾਰੀ ਚੱਲ ਗਏ ਆ।
ਇਹਨਾਂ ਨੇ ਕਦੀ ਵੀ ਮੈਨੂੰ ਉੱਥੇ ਨਾ ਮਿਲੇ ਨੇ ਤੇ ਨਾ ਸਾਡੀ ਗੱਲ ਸੁਣੀ ਹੈ।
ਸਰ
ਮੈਂ ਉੱਥੇ ਡੀਆਈਜੀ ਸਾਹਿਬ ਕੋਲ ਵੀ ਪੇਸ਼ ਹੋਇਆ, ਮੈਂ ਆਪਣੀ ਇਨਕੁਆਇਰੀ ਵੀ ਲਾਈ ਹੈ। ਉਹਨਾਂ ਨੇ ਆਪਣੇ ਐਸਪੀ ਸਹੋਤਾ ਸਾਹਿਬ ਜੀ ਨੂੰ ਇਨਕੁਆਇਰੀ ਮੇਰੀ ਅਹ, ਕੀਤੀ, ਮਾਰਕ ਕੀਤੀ ਹੈ। ਕੋਈ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਵੀ। ਪੰਜਾਹ ਵਾਰੀ ਗਏ ਆ, ਥੱਲੇ ਦੇ ਸਾਰੇ ਅਫਸਰ ਸਭ ਜਾਣਦੇ ਆ, ਮੇਰਾ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਬਸ ਝੂਠਾ ਇਹਦੇ ਵਿੱਚ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਬਹੁਤ ਜ਼ਿਆਦਾ।
ਸਰ ਜੇਕਰ ਜੇਕਰ ਅਸੀਂ ਗੱਲ ਕਰੀਏ, ਉਹ ਕਹਿੰਦੇ ਨੇ ਕਿ ਤੁਸੀਂ ਹੋਟਲ ਦੇ ਮਾਲਕ ਹੋ, ਜੇਕਰ ਲੀਜ਼ ਤੇ ਦਿੱਤਾ ਤਾਂ ਤੁਹਾਡਾ ਫਰਜ਼ ਬਣਦਾ ਕਿ ਧਿਆਨ ਰੱਖਣਾ ਕਿ ਸਾਡੇ ਹੋਟਲ ਦੇ ਵਿੱਚ
ਪ੍ਰਾਪਰਟੀ ਕਦੋਂ ਦੀ ਆ ਵੀ ਦੱਸੋ, ਪ੍ਰਾਪਰਟੀ ਕਦੋਂ ਤੁਹਾਡੀ?
ਭਾਜੀ, ਨੱਬੇ ਪਰਸੈਂਟ ਹੋਟਲ, ਨੱਬੇ ਪਰਸੈਂਟ ਹੋਟਲ ਅੰਮ੍ਰਿਤਸਰ ਦੇ ਵਿੱਚ, ਨੱਬੇ ਪਰਸੈਂਟ ਨੱਬੇ ਪਰਸੈਂਟ ਹੋਟਲ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਹੈਗੇ ਨੇ।
ਭਾਜੀ, ਆਪਾਂ ਕੋਈ ਦੁਕਾਨ ਕਿਰਾਏ ਤੇ ਦੇਤੀ ਤੇ ਬਾਅਦ ਚ ਆਪਾਂ ਕਿਰਾਏਦਾਰ ਦੇ ਗੱਲੇ ਤੇ ਜਾ ਕੇ ਬਹਿ ਜਾਂਗੇ।
ਮੈਨੂੰ ਦੱਸੋ ਅੱਜ ਕਿਹੜਾ, ਮੈਨੂੰ ਦੱਸੋ ਮਾਲਕ ਕਿਰਾਏਦਾਰ ਦੇ ਕੋਲ ਜਾ ਕੇ ਬਹੇਗਾ ਜੀ? ਮੈਨੂੰ ਦੱਸੋ, ਮੈਂ ਹੋਰ ਮੇਰਾ ਕੱਪੜੇ ਦੀ ਦਲਾਲੀ ਦਾ ਕੰਮ ਹੈ, ਮੈਂ ਉਹ ਵੇਖਾਂਗਾ ਕਿ ਮੈਂ ਇੱਥੇ ਆ ਕੇ ਬਵਾਂਗਾ? ਮੈਂ ਹਾਂਜੀ ਸ਼ਹੀਦਾਂ ਸਾਹਿਬ ਜਾਣਾ, ਸ਼ਹੀਦਾਂ ਤੋਂ ਮੈਂ ਆਇਆ, ਪੰਦਰਾਂ ਦਿਨੀ ਵੀਹ ਦਿਨੀ ਮੈਂ ਚੱਕਰ ਲਾ ਗਿਆ, ਬਸ ਆਪਣੀ ਪ੍ਰਾਪਰਟੀ ਵੇਖਣ ਆਇਆ। ਇਹਦੇ ਵਿੱਚ ਮੇਰਾ ਕੀ ਲੈਣਾ ਦੇਣਾ ਜੀ?
ਡੀਐਸਪੀ ਸਾਹਿਬ ਆਏ, ਉਹ ਇੱਕ ਸੌ ਤਿੰਨ ਨੰਬਰ ਕਮਰੇ ਦਾ ਜ਼ਿਕਰ ਕਰੀਏ, ਇੱਕ ਸੌ ਤਿੰਨ ਨੰਬਰ ਕਮਰੇ
ਭਾਜੀ ਵੇਖੋ, ਮੇਰੀ ਗੱਲ ਸੁਣੋ, ਇੱਥੇ ਹੋਟਲ 'ਚ ਸਤਾਈ ਰੂਮ ਹੈ। ਹੁਣ ਦੇਖੋ, ਗੈਸਟ ਆਇਆ ਵਾ, ਸਮਾਨ ਲੈ ਕੇ ਉੱਤੇ ਗਿਆ, ਮੈਂ ਸਾਰੇ ਕਮਰਿਆਂ ਦੀ ਮੈਂ ਥੋੜੀ ਚੈਕਿੰਗ ਕਰਨੀ ਹੈ। ਜੇ ਕੋਈ ਗੁਨਾਹਗਾਰ ਹੈ ਜਾਂ ਕੁਝ ਹੈ ਕਿਸੇ ਤਰ੍ਹਾਂ ਦਾ, ਤੇ ਮੇਰਾ ਲੀਜ਼ਰ ਹੈ। ਆ ਵੀ ਇੱਕ ਮਿੰਟ ਇੱਧਰ ਆਓ ਜੀ, ਆ ਵੀ ਲੀਜ਼ਰ ਦੇ ਨਾਲ ਅਸੀਂ, ਇਹ ਉਹਦਾ ਮੁਲਾਜ਼ਮ ਹੈ, ਠੀਕ ਹੈ। ਇਹਨੂੰ ਹੁਣ ਇੱਥੇ ਕੰਮ ਤੇ ਰੱਖਿਆ, ਮੈਂ ਅੱਗੋਂ ਕੰਪਨੀ ਨਾਲ ਕਰਦਾ ਪਿਆ ਜੀ, ਕੰਮ ਕਰਦਾ ਪਿਆ। ਹੁਣ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ? ਆਪਾਂ ਹੋਟਲ ਇਹ ਵੀ ਨਾਲ ਸੀ, ਆਪਾਂ ਦੋ ਦੋ ਹਜ਼ਾਰ ਬਾਈ ਦੇ ਵਿੱਚ ਪੱਚੀ ਫਰਵਰੀ ਨੂੰ ਉਹਨਾਂ ਨੂੰ ਲੀਜ਼ ਤੇ ਦੇ ਦਿੱਤਾ।
ਉਸ ਤੋਂ ਬਾਅਦ ਫਿਰ ਆਪਾਂ ਤੇਈ 'ਚ ਵੀ ਲੀਜ਼ ਲਿਖੀ ਹੈ, ਚੌਵੀ 'ਚ ਵੀ ਲਿਖੀ ਹੈ, ਸਾਈਨ ਉਹਦੇ ਕੀਤੇ ਪਏ। ਮੇਰਾ ਇਹ 'ਚ ਕੀ ਦੋਸ਼ ਹੈ? ਮੇਰਾ ਕੀ ਲੈਣਾ ਦੇਣਾ?
ਸਰ, ਉਹ ਕਹਿੰਦੇ ਅਟੈਚਮੈਂਟ ਨੋਟਿਸ ਲਾ ਕੇ ਕਹਿੰਦੇ ਜਲਦੀ ਪੂਰਾ ਹੋਟਲ ਨੂੰ ਫਰੀਜ਼ ਵੀ ਕੀਤਾ ਜਾਵੇਗਾ ਉਹਨਾਂ ਵੱਲੋਂ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਕਹਿੰਦਾ ਧੱਕੇਸ਼ਾਹੀ ਹੈ ਪੁਲਿਸ ਦੀ, ਹੋਰ ਕੁਝ ਵੀ ਨਹੀਂ ਹੈਗਾ। ਮੈਨੂੰ ਜਾਣ ਕੇ ਇਹਦੇ ਵਿੱਚ ਫਸਾਇਆ ਜਾਣ ਡਿਆ ਕਿ ਮੈਂ ਹੋਟਲ ਦਾ ਮਾਲਕ ਹਾਂ ਤੇ ਮੇਰੇ ਤੋਂ ਕੁਝ ਮਿਲ ਜੇ, ਮੈਨੂੰ ਜਾਣ ਕੇ।
ਯਾਰ, ਮਾਲਕ ਹੋਣਾ ਕੋਈ ਗੁਨਾਹ ਥੋੜੀ ਹੈ, ਮਾਲਕ ਹੋਣਾ ਗੁਨਾਹ ਥੋੜੀ ਹੈ।
ਮੈਂ ਮੈਂ ਤੁਹਾਨੂੰ ਕਹਿ ਰਿਹਾ, ਜੇ ਮੈਨੂੰ ਮੈਨੂੰ ਇਹ ਚ ਫਸਾਣਾ, ਮੈਂ ਮੈਨੂੰ ਦੱਸੋ, ਇੱਕ ਮਾਲ ਹੈ, ਅੰਮ੍ਰਿਤਸਰ ਮਾਲ ਹੈ, ਓਮੈਕਸ ਮਾਲ ਹੈ, ਉਹਨੂੰ ਫਸਾਓ ਜਾ ਕੇ ਉਹਦੇ ਵਿੱਚ ਜੇ ਕੋਈ ਕੋਈ ਕਰਦਾ ਤੇ।
ਪ੍ਰਾਪਰਟੀ ਕਹਿੰਦੇ ਆ ਕਿ ਪ੍ਰਾਪਰਟੀ ਤੁਹਾਡੀ ਵੀ ਇਹਨਾਂ ਨੇ
ਇਹ ਜਾਇਦਾਦ ਪੁਸ਼ਤੈਨੀ ਜਾਇਦਾਦ ਭਰਾਵਾਂ
ਇਹ ਜਾਇਦਾਦ ਮੇਰੇ ਕੋਲ ਪੁਸ਼ਤਾਨੀ ਹੈ, ਮੈਨੂੰ ਬਾਪ ਦਾਦੇ ਤੋਂ ਮਿਲੀ ਹੈ, ਮੇਰੀ ਮਾਂ ਨੇ ਮੇਰੇ ਨਾਂ ਤੇ ਕੀਤੀ ਹੈ, ਮੈਂ ਆਪਣਾ ਕਰਜ਼ਾ ਲੈ ਕੇ ਬਣਾਈ ਹੈ, ਕਰਜ਼ੇ ਦਾ ਪ੍ਰੂਫ ਹੈ ਮੇਰੇ ਕੋਲ। ਮੇਰੇ ਕੋਲ ਮੇਰੇ ਜਿਹੜੀ ਰਜਿਸਟਰੀ ਹੈ, ਜਿਹੜੀ ਮੈਂ ਆਪਣੀ ਮਾਂ ਕੋਲ ਵਸੀਅਤ ਲਈ ਹੈ, ਵਿਰਾਸਤ ਲਈ ਹੈ, ਉਹਦਾ ਪ੍ਰੂਫ ਹੈ, ਇੱਕ ਇੱਕ ਡਾਕੂਮੈਂਟ ਆ ਮੇਰੇ ਕੋਲ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੁਲਿਸ ਦੇ ਅਧਿਕਾਰੀਆਂ ਨੂੰ ਮਿਲੋਗੇ ਜੀ ਉੱਥੇ ਜਾ ਕੇ?
ਸਾਰੇ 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 documents.
ਪੂਰੇ ਖਾਨਦਾਨ 'ਚ ਇੱਕ ਐਫ I R ਦੱਸ ਦਿਓ। ਪੂਰੇ ਇਹ ਪੂਰੇ ਖਾਨਦਾਨ ਦੇ ਚਾਰ ਭਰਾਵਾਂ ਦਾ ਖਾਨਦਾਨ ਹੈਗਾ, ਇੱਕ ਐਫ ਆਈ ਆਰ ਚੈੱਕ ਕਰਾ ਦਿਓ, ਭਾਵੇਂ ਪੰਜਾਹ ਸਾਲਾਂ 'ਚ, ਸੌ ਸਾਲਾਂ
ਹਾਂਜੀ ਹਾਂਜੀ,
ਮੈਂ ਕਹਿੰਦਾ ਇੱਕ ਤੇਈ ਚੌਵੀ ਵੀਹ ਦੀ ਛੋਟੀ ਜੀ ਕੋਈ ਝਗੜੇ ਦੀ
'ਚ। ਦਰਬਾਰ ਸਾਹਿਬ ਦੇ ਬਾਹਰ ਖਿਲਾਰ ਕੇ ਗੋਲੀ ਮਾਰ ਦਿਓ ਭਾਵੇਂ ਦਰਬਾਰ ਸਾਹਿਬ ਦੇ ਬਾਹਰ, ਜੇ ਇੱਕ ਪਰਸੈਂਟ ਵੀ ਨਿਕਲ ਆਵੇ ਬੰਦਾ। ਐਵੇਂ ਨਜਾਇਜ਼ ਚਾਹੁੰਦੇ ਹੋ, ਕਿੱਥੇ ਸਿਰ ਮਾਰੀਏ ਯਾਰ, ਕੋਈ ਸੁਣਦਾ ਹੀ ਨਹੀਂ ਹੈਗਾ। ਸੋਲਾਂ ਚੱਕਰ ਬਟਾਲੇ ਲਾਏ ਨੇ, ਉਹ ਬੰਦਾ ਇਹੋ ਜਿਹਾ ਐਸਐਸਪੀ, ਉਹਦਾ ਪਤਾ ਨਹੀਂ ਕੀ ਹਿਸਾਬ ਹੈ, ਸਾਨੂੰ ਉਹ ਮਿਲਿਆ ਤੱਕ ਨਹੀਂ ਇੱਕ ਵਾਰੀ ਵੀ ਉਹਨੇ ਸਾਡੀ ਸੁਣੀ।
ਸਰ, ਸਰਕਾਰ ਕਹਿੰਦੀ ਵਪਾਰ ਕਰੋ ਕੋਈ
ਨਹੀਂ ਕਰਨਾ, ਅਸੀਂ ਨਹੀਂ ਕਰਨਾ।
ਤੇ ਕਾਹਦਾ ਕਰੀਏ ਵਪਾਰ? ਮੈਂ ਕਦੀ ਨਹੀਂ ਕਰਾਂਗਾ ਜੀ। ਮੈਂ ਉੜੀਸਾ ਤੋਂ ਤੇ ਸ਼ਿਫਟ ਹੋਇਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕੈਨੇਡਾ ਜਾਵਾਂ, ਜਰਮਨੀ ਜਾਵਾਂ, ਆਸਟ੍ਰੇਲੀਆ ਜਾਵਾਂ, ਫਿੜੇ ਮੂੰਹ ਇਹੋ ਜਿਹੇ ਅੰਮ੍ਰਿਤਸਰ ਰਹਿਣ ਦੇ। ਗੁਰੂ ਨਗਰੀ ਕਹਿੰਦੇ, ਗੁਰੂ ਨਗਰੀ ਤੇ ਰਹੀ ਨਹੀਂ ਭਾਜੀ। ਗੁਰੂ ਨਗਰੀ ਦਾ ਬੇੜਾ ਗਰਕ ਕਰ ਰਹੇ, ਜਾਣ ਕੇ ਕਰਦੇ ਪਏ ਨੇ। ਇਹ ਕਹਿੰਦੇ ਵਪਾਰ ਨਾ ਕਰਨ।
ਜਾਣ ਕੇ ਫਸਾਉਂਦੇ ਪਏ ਆ। ਮੈਂ ਕਹਿੰਦਾ ਕਿ ਐਵੇਂ ਹੀ, ਐਵੇਂ ਨਹੀਂ ਜੇ ਇੱਕ ਛੋਟਾ ਜਿਹੜਾ ਮੁਜਰਮ ਵੱਡਾ ਬੰਦਾ, ਜਾਣ ਕੇ ਫਸਾਉਂਦੇ ਪਏ ਨੇ। ਚਾਰ ਮਹੀਨੇ ਹੋ ਗਏ ਆ, ਮੈਨੂੰ ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ, ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ ਕਿ ਮੈਂ ਪਰਮਾਤਮਾ ਜਾਣਦਾ।
ਉਹ ਕਹਿੰਦੇ ਨੇ ਅੱਗੋਂ ਕਰੋ ਇਹੋ ਜਿਹੇ ਕੰਮ ਕਰੋ।
ਇਹ ਹਾਈ ਕੋਰਟ ਦੇ ਆਰਡਰ ਆ, ਪਹਿਲੀ ਤਰੀਕੇ ਹਾਈ ਕੋਰਟ ਨੇ ਮੈਨੂੰ ਬੇਲ ਦਿੱਤੀ ਹੈ। ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਆਰਡਰ ਨਹੀਂ ਮੰਨਦੇ। ਮੈਨੂੰ ਇੰਨੇ ਕੁ ਹਰਾਸਮੈਂਟਾਂ ਕੀਤੀਆਂ ਜਾਣ ਡੀਆਂ, ਮੈਨੂੰ ਇੰਨਾ ਕੁ ਝੂਠਾ ਫਸਾਇਆ ਜਾਣ ਡਿਆ, ਜਿੰਨਾ ਮੈਂ ਅੰਦਰੋਂ ਦੁਖੀ ਆ ਪਰਮਾਤਮਾ ਜਾਣਦਾ, ਮੈਂ ਤਾਂ ਨਾਂ ਲੈ ਕੇ ਜਾ ਸਕਦਾ।
ਅਗਲਾ ਕੀ ਤੁਹਾਡਾ ਰਣਨੀਤੀ, ਕੀ ਸਟੈਪ ਕਿੱਥੇ ਤੇ?
ਮੇਰਾ ਸਟੈਪ ਦੇਖੋ ਜੀ, ਮੈਨੂੰ ਤੇ ਜਾਂ ਤੇ ਇਨਸਾਫ ਚਾਹੀਦਾ। ਮੈਂ ਡੀਜੀਪੀ ਸਾਹਿਬ ਕੋਲ ਵੀ ਜਾਣਾ, ਡੀਆਈਜੀ ਸਾਹਿਬ ਕੋਲ, ਮੈਂ ਘੱਟੋ ਘੱਟ ਨਹੀਂ ਤੇ ਪੰਜਾਹ ਵਾਰੀ ਗਿਆ।
ਸਾਨੂੰ ਕੋਈ ਐਸਐਸਪੀ ਸਾਹਿਬ ਨਾਲ ਮਿਲਾ ਦਿਓ, ਤੁਹਾਡਾ ਭਲਾ ਹੋਊਗਾ ਬਟਾਲੇ ਦੇ।
ਮੈਨੂੰ ਦੱਸ ਦਿਓ, ਕੁਝ ਕੁਝ ਵੀ ਕਹਿ ਦੇਣ, ਇੱਕ ਇੱਕ ਪੁਲਿਸ ਦਾ ਛੋਟਾ ਮੁਲਾਜ਼ਮ ਲਿਆਓ। ਡੀਆਈਜੀ ਸਾਹਿਬ ਨੂੰ ਵੀ ਪਤਾ ਕਿ ਮੇਰਾ ਕੋਈ ਰੋਲ ਨਹੀਂ, ਬਸ ਇੱਕ ਐਸਐਸਪੀ ਆਪਣੀ ਜਿੱਦ ਪੁਗਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਜਾਣ ਕੇ ਇਨਵੋਲਵਮੈਂਟ ਕੀਤੀ ਜਾ ਰਹੀ, ਮੇਰਾ ਹੋਰ ਕੋਈ ਲੈਣਾ ਦੇਣਾ।
ਠੀਕ ਹੈ ਜੀ।
ਜਦ ਮੈਂ ਮਾਲਕ ਹਾਂ, ਮੈਂ ਮਾਲਕ ਹਾਂ, ਮੈਂ ਲੀਜ਼ਰ ਨੂੰ ਦਿੱਤਾ। ਤੁਸੀਂ ਇਹ ਜਿਹੜੀ ਇੰਟਰਵਿਊ ਕਰਦੇ ਵੇ, ਜਿਹੜਾ ਹੋਟਲ ਕੋਈ ਲੀਜ਼ਰ ਦਾ ਥੋੜੀ ਹੈ, ਮੇਰੇ ਮਾਲਕ ਦਾ। ਤੁਸੀਂ ਲੀਜ਼ਰ ਨਾਲ ਕਰੋ ਗੱਲ ਜਾ ਕੇ, ਮੇਰਾ ਕੀ ਲੈਣਾ ਦੇਣਾ।